ਅੱਜ ਲਾਈਟ ਹੈ ਨਹੀਂ, ਅੱਜ ਫੇਰ ਕੁੰਡੀ 'ਚ ਚਟਣੀ ਬਣੂਗੀ ਹਨਾ।
ਪਹਿਲੀ ਵਾਰੀ।
ਪਹਿਲੀ ਵਾਰ ਕੁੰਡੀ 'ਚ ਚਟਣੀ ਬਣਾਉਣੀ ਹੈ ਹਨਾ।
ਹੂੰ। ਹੂੰ।
ਅੰਮੀ ਕੁੰਡੀ 'ਚ ਚਟਣੀ ਬਣਾਉਣ ਲੱਗੀ।
ਹੈ।
ਤੈਨੂੰ ਕਿਹੜਾ ਆਉਂਦੀ ਬਣਾਉਣੀ?
ਧੋ ਲਈ ਕੁੜੀ। ਅੱਛਾ, ਥੋੜੀ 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 ਬਣਾਉਣੀ ਸੀਗੀ ਭਾਵੇਂ।
ਕੋਸ਼ਿਸ਼ ਕਰਦੇ ਮੈਂ ਕਿ।
ਆ ਲੈ, ਆ ਵਿੱਚ ਪਾ ਲਾ।
ਅੱਛਾ। ਇਹ ਲਸਣ।
ਚਾਹ ਰਹਿਣ ਦੇ ਤੂੰ। ਤੈਨੂੰ ਬਹੁਤ ਫੇਰ ਤਾਂ ਔਖਾ ਲੱਗਣਾ ਤੈਨੂੰ।
ਲਸਣ
ਤੂੰ ਕੁੱਟ ਲੈਣਾ ਸੀਗਾ ਪੁੱਤ।
ਕੁੱਟ ਲੈਣ ਦੇ ਇਹਨੂੰ, ਪਤਾ ਲੱਗੇ ਇਹਨੂੰ।
ਮੈਂ ਮੈਂ ਰੋਟੀ ਬਣਾਵਾਂ ਫੇਰ।
ਆ ਲੈਂਦਾ ਡੈਡੀ।
ਹਮ।
ਸ਼ਾਬਾਸ਼।
ਤੂੰ ਵੀ ਬਹਿ ਜਾ, ਮੈਂ ਬਣਾਉਣੀ ਆ।
ਨਾ ਕੁੱਟ ਲੈਣ ਦੇ ਇਹਨੂੰ,
ਅੱਛਾ,
ਹੂੰ।
ਪਤਾ ਲੱਗੇ ਪਿਆਜ਼ ਕਿੱਦਾਂ ਇਹ ਥੱਕ ਜਾਣਾ ਇਹਨੇ।
ਥੱਕਣਾ ਹੀ ਆ ਹੁਣ, ਹੋਰ ਉਹਨੇ ਕਿਹੜਾ ਕਦੇ ਕੋਈ ਕੰਮ ਕੀਤਾ ਏਦਾਂ ਦਾ। ਪਹਿਲੀ ਵਾਰ ਕੁੱਟਣ ਲੱਗੀ ਮੈਨੂੰ ਲੱਗਦਾ।
ਹੂੰ।
ਸ਼ਾਬਾਸ਼।
ਕਈ ਲੋਕੀ ਕਈ ਲੋਕਾਂ ਕੋਲ ਐਡਾ ਵੱਡਾ ਡੰਡਾ ਹੁੰਦਾ ਨਾ।
ਹੂੰ। ਚੱਲ ਮੈਂ ਕਰ ਲਾ ਬਣਾ ਲੈਂਦੀ ਆ ਮੈਂ, ਨਾਲੇ ਬਣਾਓ।
ਹਾਂਜੀ।
ਉਹ ਪਿੱਛੇ ਜਿੱਥੇ ਬੈਠੀ ਹੋਣਾ ਤੋੜਦੀ
ਨਹੀਂ ਤੋੜਦੀ।
ਵਿੱਚ ਪੂਦਨਾ ਵੀ ਪਾਓ
ਨਾਲ ਹੀ ਪਾ ਲੂ।
ਥੋੜਾ।
ਅਸੀਂ ਵੀ ਥੋੜਾ ਹੀ ਪਾਈ ਪੁਦੀਨਾ।
ਹੂੰ।
ਬਸ ਹੁਣ ਜੋ ਬਣਾ ਲਓ, ਬਾਕੀ ਫਿਰ ਕੱਲ ਬਣਾ ਲੈਂਦੇ ਆ।
ਆਹੋ, ਹੁਣ ਜੋਗੀ ਬਣਾ ਲਓ, ਬਾਕੀ ਸ਼ਾਮ ਨੂੰ ਬਣਾ ਲਾਂਗੇ, ਲਾਈਟ ਆਊਗੀ ਤਾਂ।
ਚੰਗੀ ਭਲੀ ਆਈ ਬੱਤੀ ਉਦੋਂ। ਹੂੰ। ਏਦਾਂ ਹੀ ਬਣਾਈ ਦੀ, ਏਦਾਂ ਹੀ।
ਆਹੋ, ਕੁੱਟੀ ਜਾਓ ਕੁੱਟੀ ਜਾਓ, ਐਨ ਚੰਗੀ ਤਰ੍ਹਾਂ ਕੁੱਟਦੇ ਹਨਾ।
ਹੂੰ। ਹੂੰ, ਇਹਦੀ ਖੁਸ਼ਬੂ
ਬਸ ਉਹ ਪਕੌੜਾ ਹੋ ਜਾਣੀ ਚਟਣੀ,
ਖੁਸ਼ਬੂ ਬੜੀ ਘੈਂਟ ਆਉਂਦੀ ਤੇ।
ਖੁਸ਼ਬੂ ਆਉਂਦੀ ਤਾਂ ਮੈਂ ਓ ਕੌੜੀ ਹੋ ਜਾਣੀ ਚਟਣੀ।
ਹੂੰ, ਥੋੜੀ ਹੋ ਜਾਣੀ।
ਇਹ ਸਾਲਾ ਜਾਂਦਾ ਹੀ ਨਹੀਂ ਉੱਥੇ ਕੰਮ ਤੇ।
ਕਿੱਥੇ? ਹੂੰ।
ਮਨ ਵੀ ਦੇਖਣ ਦੀ ਆ ਸਾਡੀ,
ਮਾਂ ਦੇਖਣ ਦੀ ਆ।
ਮਨ ਦੇਖਣ ਦੀ ਆ। ਉਹਦੇ ਲੱਗੀ ਆ ਕੁੱਟਣ ਇਹ,
ਸਹੀ ਕਰਾਂਗੇ ਮੈਂ ਚਟਨੀ ਕੁੱਟਣ ਦੀ।
ਸਹੀ ਕੁੱਟਣ ਦੀ ਆ।
ਮੈਂ ਤਾਂ ਪੱਥਰ ਵੀ ਵੀ ਹੈਗਾ, ਪੱਥਰਨ ਵਾਲਾ ਵੀ ਹੈਗਾ ਵਾ। ਮੈਂ ਕਿਹਾ ਕੁੰਡੀ ਡੰਡੇ 'ਚ ਕੁੱਟ ਕੇ ਦੇਖਦੀ ਕਿੱਦਾਂ ਕੁੱਟਦੇ।
ਹੂੰ, ਹੌਲੀ ਹੌਲੀ ਕੁੱਟੋ ਨਾ।
ਹੈਂ?
ਹਾਂ ਹਾਂ,
ਹੈਂ?
ਪੁਰਾਣੇ ਪਹਿਲਾਂ ਇੱਦਾਂ ਹੀ ਕੁੱਟਦੇ ਹੁੰਦੇ ਸੀਗੇ ਕੁੰਡੀਆਂ 'ਚ, ਅਸੀਂ ਬਥੇਰੀ ਕੁੱਟ ਕੁੱਟ ਖਾਧੀ ਇਹ 'ਚ। ਆਹ ਹੁਣ ਮਸ਼ੀਨਾਂ ਆ ਗਈਆਂ,
ਹੂੰ। ਹੂੰ।
ਪੈ ਚਾਰਾਂ ਘਰਾਂ ਨੂੰ ਪਤਾ ਲੱਗ ਜਾਣਾ ਵੀ ਘਰ ਉਹ ਕੁੱਟਣ ਦੇ ਹੁਣ ਦੇ ਆ ਚਟਣੀ।
ਖੁਸ਼ਬੂ ਕਿੰਨੀ ਸੋਹਣੀ ਹੁੰਦੀ।
ਹੂੰ,
ਹਲੋ, ਕੀ ਹੋਇਆ ਨੀ ਕਦੀ ਕਦੀ ਸਹਿਮੀ ਸਹਿਮੀ ਕਿਉਂ? ਕੀ ਹੋਇਆ ਤੈਨੂੰ?
ਤੇਰਾ ਮੂੰਹ ਦੇਖ ਲਿਆ ਨਾ,
ਕੀ ਹੋਇਆ ਤੈਨੂੰ ਮਾਟੋ? ਹੂੰ।
ਭੁੱਖ ਲੱਗੀ ਆ,
ਤੂੰ ਤਾਂ ਤਰਥੱਲ ਮਚਾ ਰੱਖਦੀ ਪੂਰੇ ਘਰ 'ਚ। ਕੀ ਹੋਇਆ?
ਸੁਸਤੀ ਪਈ ਆ, ਨੀਂਦ ਆਈ ਆ।
ਨੀਂਦ ਆਈ ਹੈ? ਮਾਰ ਖਾ ਕੇ ਆਈ ਕਿਤੋਂ?
ਹੂੰ, ਮਾੜਾ ਜ਼ੋਰ ਤਾਂ ਲਾਓ। ਹਾਂ
ਪਿਆਜ਼ ਬਾਹਰ ਡਿੱਗੀ ਜਾਂਦੇ ਜ਼ੋਰ ਲਾਉਣ ਨਾਲ।
ਹਾਂ, ਦੇਖ ਕੀ ਬਣਾ ਤਾ ਚਟਣੀ। ਹੂੰ ਹਾਂ, ਇਹਦਾ ਜ਼ੋਰ ਨਾਲ ਚੱਲ ਮੈਂ ਦੱਸਾਂ ਕਿੱਦਾਂ ਕੁੱਟੀ ਦੀ। ਹੂੰ, ਇਦਾਂ
ਜਾਓ।
ਇਦਾਂ ਕੁੱਟੀ ਦੀ। ਲੱਗੀ ਸਮਝ?
ਪੂਤਨਾ ਪਾਵਾਂ ਉਹਦੇ ਚ?
ਨਹੀਂ, ਬਹੁਤ ਆ, ਕੋੜਾ ਹੋ ਜਾਣਾ ਈ।
ਕਰਾਂ ਮੈਂ
ਇਦਾਂ ਕੁੱਟੀ ਦੀ ਆ, ਠੀਕ ਆ? ਸਾਈਡਾਂ ਸਾਈਡਾਂ ਤੇ ਇਦਾਂ ਨੱਪੀ ਜਾਣਾ, ਛੱਡੀ ਤਾਂ ਸਹੀ।
ਵਿਚਕਾਰ ਕੇ ਛੱਡਣਾ।
ਇਦਾਂ
ਹੂੰ।
ਵਿਚਕਾਰ ਆ ਗਈ, ਫੇਰ ਮਾਰ ਲੈ।
ਪਿਆਜ਼ ਸੁੱਟੀ ਜਾਂਦੇ ਦੇ ਥੱਲੇ। ਲੂਣ ਪਾਉਣਾ ਇਹ ਚ?
ਆਹੋ, ਇਹ ਚਟਣੀ ਖਾ ਕੇ ਦੇਖਿਓ, ਤੁਹਾਨੂੰ ਉਹ ਚਟਣੀ ਚੇਤੇ ਭੁੱਲ ਜਾਣੀ ਮਸ਼ੀਨ ਵਾਲੀ।
ਕਿਉਂ?
ਹੂੰ, ਇਹਦਾ ਸਵਾਦ ਹੀ ਵੱਖਰਾ ਹੁੰਦਾ ਨਾ।
ਹੂੰ।
ਇੱਦਾਂ ਕੁੱਟੀ ਦੀ ਆ। ਦੇਖ, ਕੁੱਟ ਹੋ ਗਈ ਕਿ ਨਹੀਂ ਮਿੰਟ 'ਚ?
ਹੂੰ।
ਤੂੰ ਲੱਗੀ ਐ ਐ ਕੋਈ ਚਟਣੀ ਕੁੱਟ ਹੁੰਦੀ ਆ?
ਤੋ ਮੈਂ ਪਹਿਲੀ ਵਾਰੀ ਕੁੰਡੀ ਡੰਡਾ ਫੜਿਆ ਵਾ ਤੇ ਮੈਨੂੰ ਕੀ ਪਤਾ, ਅਸੀਂ ਸ਼ਹਿਰ ਦੇ ਲੋਕ, ਸਾਨੂੰ ਕੀ ਪਤਾ।
ਸ਼ਹਿਰ ਦੇ ਲੋਕ ਆ।
ਸ਼ਹਿਰ ਨੂੰ ਮਿਕਸੀ ਚੱਲਦੀ ਹੈ।
ਆ ਦੇ, ਮੈਂ ਮੈਂ ਪਤਾ ਕਿੱਦਾਂ ਕੁੱਟ ਹੁੰਦੀ ਆ ਇਹਦੇ ਵਿੱਚ? ਮੈਂ ਤੈਨੂੰ ਦੇਖ ਰਿਹਾ ਕੁੰਡੀ 'ਚ।
ਬਸ
ਐ
ਮੇਰੇ ਨਾਲ ਤੁਹਾਡੀ ਪਤਾ ਨਹੀਂ ਕਿਹੜੀ ਗੰਦੀ ਦੁਸ਼ਮਣੀ ਹੈ। ਇਹਨਾਂ ਹੀ ਕੱਢੀ ਜਾਓ ਦੁਸ਼ਮਣੀ ਬਸ ਤੁਸੀਂ ਆਪਣੀ। ਮੈਨੂੰ ਦੇਖ ਲਓ, ਤੁਸੀਂ ਕਹਿੰਦੇ ਨਾਲ ਥੋੜੀ ਬਣਾਉਣੀ ਹੈ।
ਇਹਦੇ ਵਿੱਚ ਪਾਓ ਦੋ ਮਿਰਚਾਂ। ਫੜ, ਤਾਂ ਮਿਰਚ ਨਹੀਂ ਪਾਉਣੀ।
ਹਰੀ ਮਿਰਚ ਫਰਿੱਜ 'ਚ, ਫਿਰ ਜਾਓ ਕੱਢੋ।
ਆ ਫੜਿਆ, ਇਹਨੂੰ ਫੜੋ ਕੁੰਡੇ ਨੂੰ।
ਬੜੇ ਹੀ ਆ ਦੋ।
ਫੜ, ਸਾਈਡ ਤੇ ਹੋ।
ਰਹਿਣ ਦੋ, ਬੈਠੀ ਉਹਨੂੰ ਵਿਚਾਰੀ, ਹੋਰ ਸਹਿਮੀ ਸਹਿਮੀ ਜੀ ਪਤਾ ਨਹੀਂ ਕਿੱਥੋਂ ਆਈ ਵੈਸੇ ਹੀ।
ਤਾਂ ਮੈਂ ਕੱਢਣਾ ਨਹੀਂ ਕੁਛ।
ਇਹਦੇ ਉੱਪਰ ਬਿਸਕਿਟ ਹੋਣਾ, ਇੱਕ ਬਿਸਕਿਟ ਦੇ ਦਿਓ ਉਹਨੂੰ ਕੱਢ ਕੇ।
ਆਹ ਇਹ ਮਾਰਨੇ ਬਿਸਕੁਟ ਖਾਣਾ।
ਇੱਕ ਮੈਨੂੰ ਵੀ ਦੇ ਦਿਓ ਲੱਗਦੇ ਹੱਥ। ਉਹ ਆ ਗਈ ਪਹਿਲੇ।
ਫੜ ਲੈ।
ਇੱਕ ਮੰਗਿਆ ਸੀ ਤੁਸੀਂ, ਇੱਕ ਨਾ ਇੱਕ ਗਿਫਟ ਦੇਤਾ ਫਰੀ।
ਉਹ ਥੋੜਾ ਸਾਈਡ ਤੇ ਕਰੀਏ। ਮਿਰਚਾਂ ਮੈਂ ਇੱਥੇ ਰੱਖੀਆਂ ਸੀ।
ਹੂੰ, ਮਿਰਚਾਂ ਹੈਗੀਆਂ, ਦੋ ਹੀ ਮਿਰਚਾਂ ਕੱਢਿਓ ਬਸ।
ਹੈ ਹੀ ਨਹੀਂ ਇੱਥੇ ਤਾਂ।
ਬਾਬਾ ਹੈਗੀਆਂ, ਉਹ ਦੇਖੋ ਉੱਪਰ ਟੋਕਰੀ 'ਚ।
ਤੇ ਫੇਰ
ਤੁਹਾਡੀ ਹਾਈਟ ਨਾਲ ਚਲੋ ਲੰਬੀ ਫਰਿੱਜ ਨੇ ਤਾਂ ਦੋ ਹੀ ਲਿਓ ਬਸ। ਖਾਣਾ ਵਾਲਾ ਬਿਸਕਿਟ? ਹਲੋ, ਖਾ ਲਓ ਬਾਬਾ, ਕੁੱਤੇ ਖਾਂਦੇ ਪਏ ਵੀ ਹੈ।
ਮੈਂ ਨੀ ਖਾਣਾ। ਤੈਨੂੰ ਕਦੀ ਤਾਂ ਦਿੱਤਾ ਹੀ।
ਨਹੀਂ, ਮੈਂ ਫੀਮੇਲ ਹੈ। ਬਣ ਗਈ ਗੱਲ। ਮੈਂ ਨਿਚੋੜਦਾ, ਮੈਂ ਬਣਾਉਣਾ ਚਟਨੀ ਪਵਾ ਲਈ ਮਿਰਚ ਅੱਖ ਚ।
ਜ਼ਿਆਦਾ ਗਿਆਨੀ ਬਾਬਾ ਬਣਨ ਦੇ ਚਟਨੀ ਬਣਾਉਣ ਵਾਲੇ। ਮਿਰਚ ਪਹਿਲੀ ਪਈ ਅੱਖ 'ਚ ਜਾ ਕੇ। ਹੂੰ ਪਿਆ ਕੀ ਆ?
ਤੂੰ ਮਿਰਚ ਨਹੀਂ ਪਈ। ਥੱਲੇ ਚਗਿਆੜਾ ਡਿੱਗ ਗਿਆ ਥੱਲੇ।
ਸ਼ੂਗਰ ਤਾਂ ਮੈਂ ਨਹੀਂ ਕਰਨਾ, ਮੈਂ ਤਾਂ ਇਹੀ ਕਹਿ ਨਹੀਂ ਪੈ ਜਾਂਦੀ ਤੇ ਮਜ਼ਾ ਆਉਂਦਾ। ਸ਼ੂਗਰ ਮੈਂ ਕਿਉਂ ਕਰਨਾ?
ਪਿੱਛੇ ਹੋਇਆ।
ਮੈਨੂੰ ਨਹੀਂ ਪੈਂਦੀ ਭਰਾਵਾ, ਮੇਰੇ ਪਹਿਲੇ ਚਸ਼ਮਾ ਲੱਗਾ ਵਾ।
ਹੈਲਮਟ ਲਾਇਆ ਨਾ ਤੂੰ ਅੱਖਾਂ ਤੇ।
ਕਿੰਨੇ ਪਿਆਜ਼ ਆਸੇ ਪਾਸੇ ਸੁੱਟੇ ਆ, ਦੱਸ ਤਾਂ। ਚਟਨੀ ਬਣਾਈ ਤੁਸੀਂ? ਹੂੰ
ਖਾ ਕੇ ਦੇਖੀ ਫੇਰ ਗੱਲ ਕਰੀ, ਠੀਕ ਆ?
ਬਾਕੀ ਹੁਣ ਲਾਈਟ ਆਊਗੀ ਨਾ, ਮਿਕਸੀ 'ਚ ਬਣਾਵਾਂਗੇ ਫਿਰ। ਹੈਂ?
ਹੂੰ।
ਹੂੰ ਕਿੱਦਾਂ ਦਾ ਟੈਕਸਚਰ ਆ ਗਿਆ ਮਿਕਸ ਚਟਨੀ ਦਾ।
ਲੂਣ ਲਿਆਓ, ਲੂਣ ਵਾਲੀ ਡੱਬੀ।
ਤੁਹਾਨੂੰ ਮੈਂ ਕਿਹਾ ਨਹੀਂ ਲੂਣ ਪਾਉਣਾ, ਤੁਸੀਂ ਕਿਹਾ ਨਹੀਂ ਪਾਉਣਾ।
ਕਿਉਂ?
ਪੁੱਛਿਆ ਤੇ ਸੀ ਤੁਹਾਨੂੰ ਮੈਂ।
ਮੈਂ ਹਜੇ ਨਹਾਉਣਾ ਵੀ ਆ।
ਨਹਾਉਣਾ ਤਾਂ ਮੈਂ ਵੀ ਆ।
ਹੂੰ, ਤੈਨੂੰ ਤਾਂ ਦਿਨ ਚੜ ਗਿਆ।
ਉਹ ਰਾਤ ਨੂੰ ਨਹਾਈਦਾ, ਦਿਨੇ ਹੀ ਨਹਾਈਦਾ। ਹਲੋ, ਰੀਣਕ ਪਾਇਓ ਬਸ।
ਮੈਨੂੰ ਨਾ ਦੱਸ, ਚਟਣੀ ਬਣਾਈ ਆ ਸਾਰੀ ਉਮਰ।
ਬਸ ਹੋਰ ਕੁਛ ਨਹੀਂ ਕੀਤਾ।
ਹਾਂ, ਜੱਟਾ ਤੇ ਕੀਤਾ ਹੀ ਕੀ ਆ।
ਹੂੰ ਇਹ ਕਮਬਖਤ ਖੰਘ ਮੇਰਾ ਪਿੱਛਾ ਛੱਡਣ ਦਾ ਨਾਮ ਹੀ ਨਹੀਂ ਲੈਣ ਡਈ। ਬਸ ਕਰੋ। ਕੀ ਵੇਚਣ ਦਿਆ?
ਕਵਾੜ ਆ।
ਕਬਾੜ। ਓਹੋ, ਤੁਸੀਂ ਲੁਕ ਜਾਓ ਫਿਰ।
ਤੂੰ ਪਿੱਛੇ ਰਹਿ।
गाड़ी वाला आया घर से कचड़ा उठा, गाड़ी वाला आया घर से कचड़ा उठा, गाड़ी ਵਾਲਾ ਆਇਆ।
ਤੂੰ ਤਾਂ ਲੱਗਦਾ ਦਿੱਲੀ ਇਹੀ ਕੰਮ ਕਰ ਤੂੰ ਦਿੱਲੀ ਇਹੀ ਕੰਮ ਕਰਦੀ ਲੱਗਦਾ ਲੋਕਾਂ ਦੇ ਘਰ।
ਨਾ ਨਾ, ਉਹ ਕਬਾੜੀ ਆਇਆ ਪਾਗਲ। ਤੁਸੀਂ ਚਟਨੀ ਚੁਟਨੀ ਛੱਡੋ, ਲੁਕ ਜਾਓ ਅੰਦਰ ਕਿਤੇ, ਤੁਹਾਨੂੰ ਨਾ ਚੱਕ ਕੇ ਲੈ ਜਿਓ।
ਮੂੰਹ ਤੇਰਾ ਸੋਹਣਾ ਹੋਣਾ ਤਾਂ।
ਮੂੰਹ ਤਾਂ ਮੇਰਾ ਸੋਹਣਾ ਹੀ ਹੈ।
ਇਹਦੇ ਵਿੱਚ ਅੰਬੀਆਂ ਹੁੰਦੀਆਂ ਪਾਈਆਂ ਫਿਰ।
ਕੀ ਪਾਈਆਂ ਹੁੰਦੀਆਂ?
ਅੰਬੀਆਂ।
ਅੰਬੀ ਦਾ ਸੀਜ਼ਨ ਹੁਣ ਗਾਂਹ ਹੋਣਾ। ਇਹ 'ਚ ਇਮਲੀ ਪਾ ਸਕਦੇ ਆਪਾਂ। ਹਾਲੇ ਇਹਦੇ 'ਚ ਆਪਾਂ ਕੀ ਕੀ ਨਹੀਂ ਪਾਇਆ? ਧਨੀਆ ਨਹੀਂ ਪਾਇਆ, ਟਮਾਟਰ ਨਹੀਂ ਪਾਇਆ।
ਧਨੀਆ ਪਾਇਆ ਨੀ?
ਰਹਿਣ ਤੋਂ ਨਹੀਂ ਪੀਸੇ ਜਾਣਾ, ਸ਼ਾਮ ਨੂੰ ਪਾਵਾਂਗੇ ਮਿਕਸੀ 'ਚ।
ਥੋੜਾ ਬਹੁਤਾ ਪਾ ਦੇ ਜ਼ਿਆਦਾ।
ਲਸਣ, ਟਮਾਟਰ, ਧਨੀਆ, ਪੂਤਨਾ, ਪਿਆਜ਼, ਕੁਛ ਹੋਰ ਰਹਿ ਗਿਆ ਉਹ ਵੀ ਦੱਸ ਦਿਓ।
ਅਦਰਕ।
ਅਨਾਰਦਾਨਾ। ਚਲੋ ਫਿਲਹਾਲ ਪਾਪਾ ਨਹੀਂ ਕੁੱਟਿਆ ਜਾਣਾ ਹੁਣ, ਰਹਿਣ ਦੋ, ਇੰਨੇ ਕੁ ਨਾਲ ਸਾਰ ਲੈਂਦੇ ਹਾਂ।
ਤੈਨੂੰ ਜ਼ਿਆਦਾ ਪਤਾ ਆ।
ਮੈਨੂੰ ਪਤਾ ਹੀ ਹੈ ਸਭ ਕੁਝ ਪਤਾ ਮੈਨੂੰ, ਤੁਹਾਨੂੰ ਪਤਾ ਨਹੀਂ ਮੈਂ ਗਿਆਨੀ ਬਾਬਾ ਹੂੰ ਮੈਂ। ਯਾਰ ਉਹ ਬਣਾਉਣਾ ਸੀ।
ਚਟਣੀ ਦੇ ਤਾਂ ਬਣੀ ਨਹੀਂ ਤਾਂ ਉਹ ਬਣਾਉਣਾ ਸੀ ਮੂੰਹ ਬੜੇ।
ਚਟਨੀ ਨਹੀਂ ਬਣਾਉਣੀ ਸੀ ਉਹ। ਚਲੋ ਛੋੜੋ। ਚਲੋ ਬਣ ਗਈ ਚਟਨੀ ਆਪਣੀ।
ਹੂੰ।
ਚਲੋ ਵੀ ਦੋਸਤੋ, ਕਮੈਂਟ ਕਰਕੇ ਦੱਸਿਓ ਇੱਦਾਂ ਦਾ ਚਟਨੀ ਕਿੰਨੇ ਬਣਾਈ ਹੈ।
ਲਾਈਟ ਚੱਲ ਗਈ।
ਮੈਂ ਤਾਂ ਬਹੁਤ ਹੀ ਖਰੀ ਜਿਹੀ ਚਟਨੀ ਬਣਾਈ, ਪਹਿਲੀ ਵਾਰੀ ਬਣਾਈ ਮੈਂ।
ਪਹਿਲਾਂ ਚੈੱਕ ਕਰ ਲਈ ਲੂਣ ਨਾਲ।
ਮੈਨੂੰ ਬਣਾਉਣੀ ਨਹੀਂ ਆਉਂਦੀ ਮੈਂ ਕੁੰਡੀ ਡੰਡੇ 'ਚ, ਪਹਿਲਾ ਐਕਸਪੀਰੀਅੰਸ ਸੀ। ਭੋਗ ਪਹਿਲੇ ਲਾਈ ਜਾਂਦਾ ਹੈ ਆਦਮੀ ਆਪਣੇ ਆਪ ਨੂੰ। ਕਿੱਦਾਂ ਦੀ ਬਣੀ?
ਲੂਣ ਘੱਟ ਆ।
ਤੁਹਾਨੂੰ ਘੱਟ ਲੱਗਾ, ਬਾਕੀਆਂ ਨੂੰ ਥੋੜ੍ਹਾ ਘੱਟ ਲੱਗਣਾ। ਅੱਛਾ, ਆਪਾਂ ਇਹਦੇ ਥੋੜੀ ਸ਼ੱਕਰ ਵੀ ਪਾ ਸਕਦੇ ਹਾਂ।
ਹੂੰ।
ਹਾਂਜੀ।
ਸੌ ਦੇ ਦਸ ਕਿਲੋ ਆਲੂ ਆ।
ਤੂੰ ਦੁਕਾਨ ਪਾਉਣੀ ਆ ਕਿ ਸੱਤ ਅੱਠ ਕਿਲੋ ਲਏ ਤਾਂ ਹੈ।
ਨਹੀਂ ਨਹੀਂ, ਆਲੂ ਲੈ ਲਓ, ਆਲੂ ਲੋੜ ਪੈਣੀ ਆ, ਲੈ ਲਓ ਨਾ ਤੁਸੀਂ।
ਹੂੰ।